ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Vlogs ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਬਲੌਗ ਹੈਗਾ ਆ, ਅੱਜ ਚੱਲੇ ਆ ਮੇਰੀ ਛੋਟੀ ਨਣਦ ਦੇ ਘਰੇ। ਕੱਲ ਆਪਾਂ ਗਏ ਸੀ ਵੱਡੀ ਨਣਦ ਦੇ ਘਰੇ ਤੇ ਸਵੇਰੇ ਥੋੜੇ ਜਿਹੇ ਕੰਮ ਸੀਗੇ ਤੇ ਸ਼ਾਮ ਨੂੰ ਟਾਈਮ ਮਿਲਿਆ ਸੀ, ਤੇ ਤਾਂ ਕਰਕੇ ਹੁਣ ਅੱਜ ਸ਼ਾਮ ਨੂੰ ਅਸੀਂ ਉਹਨਾਂ ਦੇ ਘਰ ਜਾ ਰਹੇ ਹਾਂ ਤੇ ਆਲਮੋਸਟ ਉਹਨਾਂ ਦੇ ਘਰੇ ਅਸੀਂ ਪਹੁੰਚਣ ਵਾਲੇ ਹਾਂ। ਮੈਂ ਰਸਤੇ 'ਚ ਹੀ ਬਲੌਗ ਸਟਾਰਟ ਕੀਤਾ ਸੀਗਾ। ਤੇ ਸਿੰਮੂ ਜੀ ਲੈ ਕੇ ਆ ਰਹੇ ਹੈ ਫਰੂਟ, ਤੇ ਮਿਲਦੇ ਆ ਆਪਾਂ ਤੁਹਾਨੂੰ ਮੇਰੀ ਛੋਟੀ ਨਣਦ ਦੇ ਘਰੇ ਜਾ ਕੇ। ਤੇ ਸਾਡਾ ਲੱਡੂ ਵੀ ਸਾਡੀ ਵੇਟ ਕਰਦਾ ਆ, ਤੇ ਆਪਾਂ ਮਿਲਦੇ ਆ ਉੱਥੇ। Traffic traffic night time India 'ਚ ਟਾਈਮ ਕੀ ਹੋਇਆ? ਛੇ ਚੌਵੀ, ਸਾਢੇ ਛੇ ਦਾ ਗਗਨ ਨੂੰ ਟਾਈਮ ਦਿੱਤਾ ਸੀ, ਆਪਾਂ ਸਹੀ ਟਾਈਮ ਤੇ ਉਹਦੇ ਕੋਲ ਪਹੁੰਚ ਜਾਣਾ ਆ। ਉਹ ਸਹੀ ਆ ਰਿਹਾ ਸੀਗਾ।
ਲਾ ਮੈਂ ਦੂਜੇ ਗਲਤ ਹੈ, ਬਾਕੀ ਲੋਕ ਸਹੀ ਹੈ।
ਹਾਂ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਬਾਜ਼ਾਰ ਕਿਹੜਾ। ਨਹੀਂ, ਇੱਥੋਂ ਵਾਲਿਆਂ ਨੂੰ ਤਾਂ ਪਤਾ ਹੀ ਹੋਊਗਾ ਕਿਹੜਾ। ਪਹੁੰਚ ਗਏ ਆਪਾਂ
ਨਹੀਂ ਸਕੂਟਰੀਆਂ ਚੜੀਆਂ
ਹਿਰਦੇ ਦੇ ਘਰੇ। ਰੋਕ ਰਾਤ ਨੂੰ ਡਿਨਰ ਖਾ ਕੇ ਵਾਕ ਕਰਨ ਵੀ ਚੱਲੇ ਆ। ਸਾਡੇ ਵਰਗੇ ਇੱਥੇ ਦਸ ਦਸ ਗਿਆਰਾਂ ਗਿਆਰਾਂ ਵਜੇ ਖਾਂਦੇ ਨੇ। ਸ਼ਹਿਰਾਂ 'ਚ ਇਹ ਆ ਵੀ ਟਾਈਮ ਟੇਬਲ ਤੇ ਬਹੁਤ ਪੱਕੇ ਹੁੰਦੇ ਆ ਬੰਦੇ।
ਤੇਰਾ ਦੀ ਵਿਚਾਲੇ।
ਯੈਸ, ਹਾਂ ਹਾਂ, ਸਾਡੀ ਛੋਟੀ ਦਾ ਘਰ ਆ।
ਹੈ ਨਹੀਂ।
ਆ ਸਾਡੀ ਛੋਟੀ ਦਾ ਘਰ।
ਹਾਂਜੀ, ਚਲੋ ਕੋਈ ਨਹੀਂ।
ਮਾਸੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਅਸੀਂ ਸਿੱਧੇ
ਕੀ ਹਾਲ ਚਾਲ ਨੇ? ਠੀਕ ਹੋ? ਵਧੀਆ। ਚਲੋ ਵੀ ਮੁੰਡੇ ਦੇ ਮਾਮੇ ਮਿਲਣ ਆਏ ਸੀ, ਤੂੰ ਘਰੇ ਹੀ ਹੈ ਨਹੀਂ? ਹੈ ਹੈ ਦੇ ਘਰੇ ਹੀ ਹੈ ਨਹੀਂ।
ਫਿਰ ਤੇ ਗੇੜਿਆਂ ਤੇ ਹੋਇਆ ਅੱਜ ਕੱਲ੍ਹ।
ਭਈ ਅਸੀਂ ਤੁਹਾਡੇ ਘਰੇ ਆਏ ਸੀ, ਤੁਸੀਂ ਘਰੇ ਹੁੰਦੇ ਨਹੀਂ ਹੈ। ਅਸੀਂ ਪਹਿਲਾਂ ਸਵੇ- ਅਹ ਵੱਡੀ ਦੀਦੀ ਦੇ ਘਰੇ ਗਏ, ਉਹ ਸੁੱਤੀ ਪਈ, ਕਹਿੰਦੀ ਤੁਸੀਂ ਕਿਵੇਂ ਸਾਲ ਜਲਦੀ ਆ ਗਏ, ਵੀ ਅਸੀਂ ਇਹ ਸੀ ਬਾਰਾਂ ਇੱਕ ਵਜੇ ਆਵਾਂਗੇ। ਹੈ ਤੇ ਚਾ ਉਹ ਤਾਂ ਪਤਾ ਹੀ ਨਹੀਂ ਹੈ। ਤੇ ਕਿੱਥੇ ਫਿਰਦੇ ਸੀ ਤੁਸੀਂ? ਘੁੰਮੀਆਂ ਘੁੰਮੀ ਕਰਦੇ ਸੀਗੇ, ਘੁੰਮੀ ਕਰਦੇ ਸੀਗੇ।
ਹਾਂਜੀ।
ਨਾ ਬਈ, ਉਹ ਕਹਿੰਦਾ ਮੈਂ ਗੇੜਾ, ਮਾਮਾ ਜੇ ਗੇੜਾ ਕਢਾ ਕੇ ਲਿਆਊ ਬਾਹਰ ਫੇਰ।
ਕਾਈ ਕਾਈ ਮਾਮੇ ਕੋਲ ਕਾਈ ਪਈ ਆ।
Thank you.
ਹੈ ਦੇ
ਦੋ ਮਿੰਟ ਲਾਓ। ਤੇਰੀ ਸਾਈਕਲ ਹੀ ਕਿੱਥੇ ਆ?
ਆਹ ਦੇ ਸਾਈਕਲ ਕਿਹੜੀ ਜਗ੍ਹਾ ਤੇ ਉਹ ਕੀਤਾ?
ਸਾਈਕਲ ਸੁਣਾ ਗਲਵਸ ਤੇ ਉੱਤੋਂ ਦੱਸ। A ਬੋਲੋ, B D F
ਇਹ ਕਿੱਥੇ? ਅੱਛਾ,
ਸੁਣਾ ਹੈ ਦੇ ਵੀ ਸੀ।
ਉਦੋਂ ਬਾਅਦ B।
ਠੀਕ।
Okay, ਆ ਕੀ ਆ? ਇੱਕ ਮਿੰਟ, ਆ ਆ ਕੀ ਆ? ਕੀ ਆ?
ਇੱਥੋਂ ਅੱਗੇ ਆ।
ਆ ਕੀ ਆ? ਆ ਕੀ ਆ? ਆ ਕੀ ਆ? ਗੁੱਡ ਬॉय। ਐਸੇ ਜ਼ਰਾ ਹਾਈ ਫਾਈ ਕਰ ਦੋ, ਹਾਈ ਫਾਈ।
ਅੱਛਾ
ਲੱਡੂ।
ਚਲੋ, ਵਨ ਮੋਰ ਟਾਈਮ।
ਅੱਛਾ ਅੱਛਾ, ਠੀਕ।
ਅੱਛਾ, ਮਾਮੀ ਨੂੰ ਕਹ ਚੁੱਪ ਚੁੱਪ ਚੁੱਪ।
Okay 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 okay.
okay, ਆਪਾਂ ਨੂੰ ਤਾਂ ਉਦੋਂ ਵੀ ਦੂਰ ਹੋ ਗਏ।
ਕਹ ਮਾਮੀ ਚੁੱਪ।
ਮਾਮੇ ਨੂੰ ਵੀ ਕਹੋ, ਮਾਮੇ ਨੂੰ ਵੀ ਕਹਿ ਦੋ, ਮਾਮੇ ਨੂੰ,
ਅੱਛਾ ਅੱਛਾ, ਮਾਮੀ ਨੂੰ ਕਿੱਚੀ ਨਹੀਂ, ਮਾਮੀ ਨੂੰ ਕਿੱਚੀ ਕਰੀ।
ਹਾਂ,
ਮੰਮਾ, ਮਾਮੇ ਨੂੰ ਵੀ ਕਹੋ ਚੁੱਪ।
ਮਾਮਾ ਵਾਲਾ ਬੋਲਦਾ ਕਿ ਚੁੱਪ
ਮੇਨ ਗੱਲ ਤਾਂ ਇਹ ਹੈ ਜੀ।
ਚੁੱਪ। ਅੱਛਾ, ਹਰ ਹਰਦੇ ਮਾਮੀ ਨੂੰ ਕਹੀ ਚੁੱਪ। ਮਾਮਾ
ਉਹ ਪਤਾ ਮੈਨੂੰ
ਮਾਮਾ,
ਮਾਮਾ ਮਾਮਾ
ਮਾਮਾ
ਠੀਕ ਵਧੀਆ।
ਚੁੱਪ ਚੁੱਪ।
ਚੁੱਪ।
ਮਾਮੇ ਨੂੰ ਕਹੀ ਚੁੱਪ ਚੁੱਪ ਚੁੱਪ।
ਹਾਂਜੀ,
ਬਸ ਬਾਲਾ ਬਾਲੀ ਫੋਨ ਤੇ ਗੱਲਾਂ ਕਰਦਾ ਨਾ। ਚੁੱਪ।
ਘਰੇ ਠੀਕ ਹੈ ਬਿਲਕੁਲ ਸਰ।
ਫਾਈਵ ਯੇ।
ਹੋਰ ਕਿਵੇਂ ਲੱਗ ਰਿਹਾ ਇੰਡੀਆ ਜਾ ਕੇ? ਵਧੀਆ ਲੱਗਦਾ?
ਵਧੀਆ ਵਧੀਆ, ਮਜ਼ੇ, ਖਾਓ ਪੀਓ ਐਸ਼।
ਅਸੀਂ ਬਸ ਅਸੀਂ ਇੱਧਰ ਆਏ ਹਾਂ, ਜਵਾਬ ਕਰਨ
ਭਾਜੀ, ਆ ਸਾਡੇ ਛੋਟੇ ਪ੍ਰਾਹੁਣਾ ਸਾਹਿਬ ਨੇ ਕਿ ਤੁਹਾਨੂੰ ਇੰਡੀਆ ਜਾ ਕੇ ਕਿਵੇਂ ਲੱਗਦਾ ਬੋਲੋ।
ਨਹੀਂ, ਮੈਨੂੰ ਤਾਂ ਨਾ ਹੀ ਪੋਸਟ ਕਰਿਓ।
ਤਾਂ ਕਰਕੇ।
ਅੱਛਾ ਹਿਰਦੇ, ਤੂੰ ਪਰਸ ਚੱਕ ਲਿਆ ਤੇ ਵਿੱਚ ਸਾਰਾ ਕੁਝ ਪਾ ਲਿਆ ਇਹਦੇ ਹੈ ਹੈ ਹਿਰਦੇ? ਚਲੋ ਜੀ, ਆ ਚੱਕ ਫਿਰ, ਆ ਚੱਕ ਫਿਰ।
ਵੀ ਸਾਡਾ ਪ੍ਰਾਹੁਣਾ ਸ਼ਰਮੀਲਾ, ਸਾਨੂੰ ਕਹਿੰਦੇ ਨਾ ਮੈਨੂੰ ਬਲੌਗ 'ਚ ਨਾ ਲੈ ਕੇ ਆਇਓ। ਇਹ ਸਾਡਾ ਸ਼ਰਮੀਲਾ ਪ੍ਰਾਹੁਣਾ ਆ। ਹਾਂਜੀ, ਆ ਇਹ ਮੇਰੀ ਛੋਟੀ ਨਣਦ ਆ।
ਹਿਰਦੇ,
ਤੁਸੀਂ ਸਾਨੂੰ ਕਿੱਥੇ ਲੈ ਕੇ ਜਾ ਰਹੇ ਹੋ ਵੈਸੇ?
ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਫਾਈਵ ਰਿਵਰ।
ਓਕੇ, ਚਲੋ।
ਹਿਰਦੇ, ਤੂੰ ਕਿੱਧਰ ਪਰਸ ਪਾਈ
ਇਹ ਜਗਰਾਉਂ 'ਚ ਆ।
ਓਕੇ, ਠੀਕ ਆ, ਚਲੋ ਮਿਲਦੇ ਆ ਤੁਹਾਨੂੰ ਅਸੀਂ ਰੈਸਟੋਰੈਂਟ ਤੇ ਜਾ ਕੇ।
ਫਿਰਦਾ? ਹਾਂਜੀ, ਲੈ ਮੈਨੂੰ ਦੇ ਦੋ।
ਠੀਕ ਹੈ ਜੀ।
ਪਰਸ ਪਾ ਲਾ।
ਹੁਣ ਬੈਗ ਕਿਵੇਂ ਹੋਇਆ? ਕਿਹਦਾ ਬੈਗ ਆ ਪੁੱਤੂ?
ਹਾਂਜੀ,
ਲੈ ਮੈਨੂੰ ਦੇ ਦਿਓ, ਨਾ ਕਰ ਦੋ।
ਡੋਰ ਖੋਲੋ।
ਲੈ ਮੈਨੂੰ ਦੇ ਦਿਓ, ਪੂਰੇ ਦੇ ਦਿਓ, ਛੱਡ ਦੋ, ਮੈਂ ਚੱਕ ਲੈਣੀ ਆ। Thank you. ਚਲੋ ਟਰੈਕਟਰ ਤੇ ਬਿਠਾ ਦੋ। ਸਹੀ ਗੱਲ ਆ। ਲੈ ਬਈ, ਉਹਦੇ ਟਰੈਕਟਰ ਟਰੈਕਟਰ ਗੱਡੀ ਗੱਡੀ ਕਾਈ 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 ਕਾਈ।
ਤੇ ਚੰਗਾ ਬੀਜੀ ਕੰਮ।
ਆ ਜਾ ਪੁੱਤ, ਆ ਜਾ, ਆ ਜਾਓ, ਆ ਜਾਓ, ਆ ਜਾਓ,
ਗੁੱਡ ਮਾਰਨਿੰਗ। ਗੇਟ ਲਾਤਾ।
ਹਿਰਦੇ ਹਿਰਦੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਜਾ ਪੁੱਤ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
Good morning, good morning.
ਹਲੇ ਮੂੰਹ ਕਰਨ
ਦਾਦਾ ਜੀ ਸਤਿ
ਹਾਂਜੀ,
ਵਾਲਾ ਠੀਕ ਹੈ।
ਦਾਦਾ ਜੀ ਤੋਂ ਬੁਲਾ ਦੇ।
ਹਾਂ ਪੁੱਤ, ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਬੀਬੀ ਨੂੰ, ਬੀਬੀ ਨੂੰ ਸਤਿ ਸ਼੍ਰੀ ਅਕਾਲ।
ਆ ਜਾਓ ਉਰੇ, ਆ ਜਾਓ ਉਰੇ,
ਗੁੱਡ ਮਾਰਨਿੰਗ ਹੋ ਗਈ ਤੇਰੀ?
ਹੋਈ ਨਹੀਂ ਹਜੇ ਤਾਂ।
ਗੁੱਡ ਮਾਰਨਿੰਗ ਹੋਈ ਨਹੀਂ?
ਨਹੀਂ।
ਚਾਚੀ ਅਕਾਲ ਜੀਓਨੀ ਹੈ ਜੀ ਇਹ।
ਆ ਜਾਓ ਉਰੇ, ਆ ਜਾਓ, ਉਰੇ ਆ ਜਾਓ, ਉਰੇ ਆ ਜਾਓ।
ਹਾਂਜੀ,
ਇਹ ਆਏ ਆਏ ਲਾ ਲਾ।
ਏ
ਚੱਲ ਹੁਣ ਨਾਨੀ ਨੂੰ, ਆਹ ਮਾਮੀ ਨੂੰ ਫੋਟੋ ਦੇ ਦੇ ਇੱਧਰ ਨੂੰ ਮੂੰਹ ਕਰਕੇ, ਇੱਧਰ ਨੂੰ ਮੂੰਹ।
ਅੱਜ ਐ
ਹੁਣ ਇੱਧਰ ਨੂੰ, ਪਰਲੇ ਪਾਸੇ ਨੂੰ। ਹਾਂ, ਹੁਣ ਉੱਪਰ ਨੂੰ ਮੂੰਹ। ਹਾਂ ਹਾਂ, ਹੁਣ ਥੱਲੇ ਨੂੰ ਮੂੰਹ ਕਰ, ਥੱਲੇ ਨੂੰ,
ਜਾਗਦਾ ਜਿਵੇਂ ਅੰਗ ਵਿੱਚ ਦੀ।
ਪਰਲੇ ਪਾਸੇ ਨੂੰ।
ਪੋਜ ਦਿੰਦਾ।
ਕੋਈ ਤਾਂ ਨਹੀਂ।
ਵੀ ਸਾਨੂੰ ਕੁੜੀ ਨੇ ਸਾਨੂੰ ਰਾਤ ਜਾਣ ਨਹੀਂ ਦਿੱਤਾ, ਕਹਿੰਦੀ ਨਹੀਂ ਰੁਕਣਾ ਆ, ਤੇ ਰਾਤ ਰੋਕ ਲਿਆ ਤੇ ਦਸ ਵੱਜ ਗਏ, ਹਜੇ ਤੱਕ ਨਹੀਂ ਸਾਨੂੰ ਜਾਣ ਦਿੰਦੇ।
ਲੈ ਲਾ ਦੇ।
ਤੁਸੀਂ ਜਾਣ ਨਹੀਂ ਦੇਣਾ ਸਾਨੂੰ ਘਰੇ?
ਨਹੀਂ, ਕਹੋ ਨਹੀਂ। ਉਹ ਨੋ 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 ਨੋ, ਪਹਿਲਾਂ ਕਹਿ ਨੋ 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 ਨੋ। ਜਾ ਦਾਦਾ ਜੀ, ਦਾਦਾ ਜੀ ਐਨਕ ਫੜ ਕੇ ਆ।
ਨੋ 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 ਨੋ, ਗੋਲ ਗੱਪਾ ਜਿਹਾ
ਨੋ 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 ਨੋ।
ਨਾ ਰੁੜ ਜਾਵੇ, ਇੱਧਰ ਰੁੜ ਜਾਣਾ ਹਿਰਦੇ।
ਨਾਲ ਹੀ ਰੂੜੂ। ਹਾਂਜੀ, ਤੇ ਉਹਨਾਂ ਨਾਲ ਬੈਗ ਜਗਾਉਂਦਾ ਆ। ਚੱਲ ਠੀਕ ਹੈ ਭੈਣੇ, ਮਿਲਦੇ ਆ।
ਓਕੇ ਜੀ, ਬਾਏ Bye.
Okay bye.
ਚਲ ਮਾਮੇ ਨੂੰ ਖਿੱਚੀ ਤੇ ਕਰ ਦੇ, ਫਿਰ ਲੈ ਕੇ ਜਾਊਗਾ।
ਚੰਗਾ, ਕਿਸੇ ਕਰ ਦੋ ਹੁਣ ਚੰਗਾ। ਨਹੀਂ,
ਨਹੀਂ,
ਤੇ ਨਾਲ ਲੈ ਕੇ ਜਾਊਗਾ। ਜਾਂ ਚੱਲ ਜਾ ਨਾਲ, ਜਾਂ ਨਾਲ ਨਾਲ ਚੱਲ ਆ ਦੇ।
ਇਹ ਨਾਲ ਗੱਡੀ 'ਚ ਬਿਠਾਉਣੇ ਉਹਨਾਂ ਨੂੰ।
ਹਾਂਜੀ ਚਲੋ,
ਦੇਖਿਆ ਲਾਲਚੀ।
ਨਾਲੋਂ ਨਾਨਕੇ ਚੱਲੀਏ ਨਾ।
ਨੱਕ ਮੂੰਹ ਕਰਤਾ। ਚੱਲ ਬਾਏ ਹਿਰਦੇ।
ਚੱਲੀ ਗੱਡੀ 'ਚ। ਚੰਗਾ, ਬਾਏ ਕਰ ਦਿਓ ਉਹਨਾਂ ਨੂੰ, ਬਾਏ ਕਰ ਦਿਓ ਉਹਨਾਂ ਨੂੰ।
ਇੱਧਰ ਬਾਏ ਕਰ ਦੋ। ਬਾਏ ਬਾਏ।
ਜਾਂ ਕਿੱਛੀ ਕਰ ਦਿਓ ਉਹਨਾਂ ਨੂੰ, ਕਿੱਛੀ ਕਰ ਦਿਓ।
ਮੰਮਾ ਨੂੰ ਕਿੱਥੇ ਕਰ ਦੋ।
ਚੰਗਾ ਚੰਗਾ, ਬਾਏ, ਚੱਲੇ।
ਬਾਏ ਭਾਜੀ, ਮਾਸੀ ਬਾਏ।
ਲੈ ਆ ਜਾ ਕਰਾਂ, ਆ ਜਾ ਕਰਾਂ। ਇਹ
ਮਿਲਦੇ ਆ ਜਿਓ ਹੁਣ ਸਿਆਣੇ ਸਾਰੇ ਜਾਣੇ, ਠੀਕ ਆ? ਗੇੜਾ ਮਾਰ ਲਿਓ ਸਾਰੇ ਜਾਣੇ।
ਮੰਮਾ ਚੱਲਿਆ।
ਮਾਸੀ ਤੁਸੀਂ ਵੀ ਆਉਣਾ ਹੈ, ਠੀਕ ਆ?
ਠੀਕ ਹੈ ਜੀ, ਠੀਕ।
ਹਾਂਜੀ
Bye bye.
ਓਏ ਓਏ ਓਏ,
ਨਹੀਂ ਜਾਣਾ ਬਸ।
ਜੀ। ਅਸੀਂ ਗਗਨ ਦੇ ਘਰੋਂ ਵਾਪਸ ਆ ਗਏ ਸੀ ਤੇ ਹੁਣ ਚੱਲੇ ਆ ਆਪਾਂ ਆਪਣੇ ਘਰ ਨੂੰ। ਤੇ ਇਸੇ ਨਾਲ ਹੀ ਆਪਾਂ ਅੱਜ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਆਂ ਤੇ ਪਾਵਾਂਗੇ ਕੱਲ ਨੂੰ ਨਵਾਂ ਬਲੌਗ। ਓਕੇ ਬਾਏ ਸਾਰਿਆਂ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। Thank you so ਮੱਚ ਸਾਰਿਆਂ ਦਾ। ਬਾਏ ਕਰੋ।
ਬਾਏ।
ਹੂੰ ਓਕੇ ਜੀ, ਬਾਏ ਸਾਰਿਆਂ ਨੂੰ।